ਕਾਰਪੋਰੇਟ ਘਰਾਣੇ ਬਿਨਾਂ ਦੇਸ਼ ਚੱਲ ਸਕਦਾ ਜੀ?
ਬਿਲਕੁਲ, ਕਿਉਂ ਨਹੀਂ? ਕਾਰਪੋਰੇਟ ਜੇ ਨਿਕਲ ਜਾਵੇ ਤਾਂ ਦੇਸ਼ ਦਾ ਰਾਜ ਵਧੀਆ ਹੋ ਜਾਊਗਾ ਜੀ। ਤੋ ਜਿੰਨਾ ਵਪਾਰੀਆਂ ਦਾ, ਟਰਾਂਸਪੋਰਟਰਾਂ ਦਾ, ਆਮ ਜਨਤਾ ਦਾ, Punjab ਤੇ ਹਰਿਆਣੇ ਦੀ ਆਰਥਿਕਤਾ ਨੁਕਸਾਨ ਹੋ ਰਿਹਾ, ਇਹਦੇ ਲਈ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ। ਦੁਨੀਆ ਦੇ ਸਾਹਮਣੇ ਸੱਚ ਆ ਗਿਆ।
ਤੇ ਹਰਿਆਣਾ ਸਰਕਾਰ ਪ੍ਰਾਪਤੀ ਗਿਣਦੀ ਹੈ ਆਪਣੇ ਅਫਸਰਾਂ ਦੀ, ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ ਜੀ।
ਹਾਂ, ਦੇਖੋ, ਉਹਨੂੰ ਕੇਂਦਰ ਵਾਲੇ ਸਨਮਾਨ ਕਰ ਰਹੇ ਆ, ਉਹ ਅਗਲੇ ਬੰਨੇ ਨੀਂਹ ਰੱਖ ਰਹੇ ਆ ਵੀ ਗਾਂਹ ਵੀ ਅਸੀਂ ਕਿਸਾਨਾਂ ਨੂੰ ਐ ਰੋਕਿਆ ਕਰਾਂਗੇ।
Punjab ਸਰਕਾਰ ਸਾਥ ਦੇ ਰਹੀ ਹੈ ਕਿਸਾਨਾਂ ਦਾ?
ਨਹੀਂ, ਮੈਨੂੰ ਨਹੀਂ ਲੱਗਦਾ।
Punjab ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ 'ਚ ਬੜੇ ਫੈਸਲੇ ਲਏ, ਬਿਜਲੀ ਦਿੱਤੀ।
ਬੋਲਣ ਨੂੰ ਤਾਂ ਸਾਰੇ ਕਹੀ ਜਾਂਦੇ, ਮੋਦੀ ਸਾਹਿਬ ਵੀ ਕਹਿੰਦੇ ਮੈਂ ਕਿਸਾਨਾਂ ਦੀ ਵੱਡੀ ਸੇਵਾ ਕਰਦਾ। ਠੀਕ ਹੈ, ਸਾਰੀਆਂ ਸਰਕਾਰਾਂ ਕਹਿੰਦੀਆਂ, ਕਹਿਣ 'ਚ ਕੀ ਹੁੰਦਾ?
sarwansinghpandher ਸਾਡੇ ਨਾਲ ਲਈ ਕਿਸਾਨ ਅੰਦੋਲਨ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਵੱਧ ਚੜ੍ਹ ਕੇ ਚੱਲ ਰਿਹਾ ਬੜੇ ਜ਼ੋਰਾਂ ਤੇ। ਪੰਧੇਰ ਸਾਹਿਬ, ਅਦਾਲਤ ਦੇ ਫੈਸਲੇ ਬਾਰੇ ਕੀ ਕਹੋਗੇ ਜਿਹੜਾ ਕੱਲ੍ਹ ਨੂੰ ਆਉਣਾ ਹੈ
ਆਹ ਦੇਖੋ, ਹਾਲੇ ਤਾਂ ਬਾਈ ਦੀ ਡੇਟ ਪਈ ਹੋਈ ਆ, ਦੇਖਦੇ ਆ ਕੀ ਕਹਿੰਦੀ ਆ।
ਜੀ?
ਦੇਖੋ, ਹੁਣ ਇਸ ਗੱਲ ਦਾ ਤਾਂ ਸਾਫ਼ ਆ ਵੀ ਇੱਕ ਵਾਰੀ ਤਾਂ ਹਾਈ ਕੋਰਟ ਨੇ ਦੇ ਦਿੱਤਾ ਵੀ ਤੁਸੀਂ ਰਾਹ ਖੋਲ੍ਹੋ। ਹੁਣ ਉਸ ਦੇ ਫੈਸਲੇ ਨੂੰ ਤਾਂ ਹਰਿਆਣਾ ਸਰਕਾਰ ਨੇ ਚੈਲੰਜ ਕੀਤਾ, ਇਹਦਾ ਮਤਲਬ ਹਰਿਆਣਾ ਸਰਕਾਰ ਰਾਹ ਨਹੀਂ ਖੋਲ੍ਹਣਾ ਚਾਹੁੰਦੀ, ਤਾਂ ਹੀ ਫੈਸਲੇ ਚੱਲਣ। ਤੋ ਜਿੰਨਾ ਵਪਾਰੀਆਂ ਦਾ, ਟਰਾਂਸਪੋਰਟਰਾਂ ਦਾ, ਆਮ ਜਨਤਾ ਦਾ, Punjab ਤੇ ਹਰਿਆਣੇ ਦੀ ਆਰਥਿਕਤਾ ਨੁਕਸਾਨ ਹੋ ਰਿਹਾ, ਇਹਦੇ ਲਈ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ। ਦੁਨੀਆ ਦੇ ਸਾਹਮਣੇ ਸੱਚ ਆ ਗਿਆ।
ਜੇ ਹਰਿਆਣਾ ਸਰਕਾਰ ਦੇ ਹੱਕ 'ਚ ਫੈਸਲਾ ਦਿੰਦੀ ਹੈ ਕੋਰਟ
ਨਹੀਂ, ਦੇਖਾਂਗੇ, ਉਹ ਮੌਕੇ ਮੁਤਾਬਕ ਦੇਖਾਂਗੇ, ਕਰ ਵੀ ਸਕਦੇ, ਦੇਖਦੇ ਆ।
ਜੀ। ਜਲਵੇੜਾ ਸਾਹਿਬ ਆਏ ਨੇ ਜੀ ਇੱਕ ਸੌ ਗਿਆਰਾਂ ਦਿਨ ਬਾਅਦ, ਕੀ ਕਹੋ ਇਹਨਾਂ ਬਾਰੇ?
ਹਾਂ, ਦੇਖੋ, ਜਲਵੇੜਾ ਸਾਹਿਬ ਹੋਰ ਵੀ ਨੌਜਵਾਨ ਦੋਸਤ ਸੀਗੇ, ਉਹ ਪਹਿਲੋਂ ਰਿਹਾ ਹੋ ਗਏ, ਇਹ ਅੱਜ ਕੱਲ੍ਹ ਸਾਡੇ ਮੋਰਚੇ ਤੋਂ ਬਾਅਦ ਰਿਹਾ ਕਰਨਾ ਪੈ ਗਿਆ। ਆ ਅਸੀਂ ਉਸ ਪਰਿਵਾਰ ਦਾ ਧੰਨਵਾਦੀ ਹਾਂ, ਉਹਨਾਂ ਦਾ ਸਨਮਾਨ ਕਰਦੇ ਜਿਹੜੇ ਵੀ ਨੌਜਵਾਨ ਕਿਸਾਨ ਲਹਿਰ ਵਾਸਤੇ ਆਪਣੀ ਕੁਰਬਾਨੀ ਦਿੰਦੇ ਆ, ਜੇਲ੍ਹਾਂ ਕੱਟਦੇ ਆ। ਇਹੀ ਆ ਸਾਡਾ ਵੀ ਕੋਈ ਵੀ ਕਿਸਾਨ ਲਹਿਰ ਲਈ ਲੜਾਈ ਲੜੂਗਾ, ਉਹਨੂੰ ਇਹ ਦੋਵੇਂ ਮੋਰਚੇ ਪਿੱਠ ਨਹੀਂ ਦੇਣਗੇ।
ਜੀ। ਤੇ ਤੁਸੀਂ ਇੱਕ ਗੱਲ ਕਹੀ, ਜਿਵੇਂ ਹਰਿਆਣਾ ਸਰਕਾਰ ਪ੍ਰਾਪਤੀ ਗਿਣਦੀ ਹੈ ਆਪਣੇ ਅਫਸਰਾਂ ਦੀ, ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ ਜੀ ਉਹਨਾਂ ਨੂੰ।
ਹਾਂ, ਦੇਖੋ, ਉਹਨੂੰ ਕੇਂਦਰ ਵਾਲੇ ਸਨਮਾਨ ਕਰ ਰਹੇ ਆ ਤੇ ਮਾੜੀ ਗੱਲ ਇਹ, ਮਤਲਬ ਉਹ ਅਗਲੇ ਬੰਨੇ ਨੀਂਹ ਰੱਖ ਰਹੇ ਆ ਵੀ ਗਾਂਹ ਵੀ ਅਸੀਂ ਕਿਸਾਨਾਂ ਨੂੰ ਐ ਰੋਕਿਆ ਕਰਾਂਗੇ, ਕਿਸਾਨਾਂ ਦੇ ਖਿਲਾਫ ਲੜਿਆ ਕਰਾਂਗੇ ਤੇ ਕਿਸਾਨਾਂ ਦੇ ਜ਼ਬਰ ਕਰਿਆ ਕਰਾਂਗੇ ਤੇ ਉਹ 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 ਆਈਪੀਐਸ ਅਫਸਰਾਂ ਨੂੰ ਸਨਮਾਨ ਕਰਾਂਗੇ। ਇਹ ਦੇ ਹਰਿਆਣੇ Punjab ਵਾਲੇ ਇਹ ਵਿਚਾਰ ਕਰਨਗੇ, ਅਗਾਂਹ ਇਲੈਕਸ਼ਨ ਆ ਰਹੀਆਂ, ਦੇਸ਼ ਦੇ ਕਿਸਾਨ ਮਜ਼ਦੂਰ ਦੇਖਣਗੇ ਵੀ ਇਹੋ ਜਿਹੀ ਸਰਕਾਰ ਸਾਨੂੰ ਅੱਗੇ ਚਾਹੀਦੀ ਆ ਕਿ ਨਹੀਂ ਚਾਹੀਦੀ।
Punjab ਸਰਕਾਰ ਸਾਥ ਦੇ ਰਹੀ ਹੈ ਕਿਸਾਨਾਂ ਦਾ?
ਨਹੀਂ, ਮੈਨੂੰ ਨਹੀਂ ਲੱਗਦਾ।
ਬਿਲਕੁਲ ਵੀ ਨਹੀਂ।
ਹਾਂ, ਮੈਨੂੰ ਤਾਂ ਨਹੀਂ ਲੱਗਦਾ ਹੈਗਾ।
ਤੇ Punjab ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ 'ਚ ਬੜੇ ਫੈਸਲੇ ਲਏ, ਬਿਜਲੀ ਦਿੱਤੀ।
ਬੋਲਣ ਨੂੰ ਤਾਂ ਸਾਰੇ ਕਹੀ ਜਾਂਦੇ, ਮੋਦੀ ਸਾਹਿਬ ਵੀ ਕਹਿੰਦੇ ਮੈਂ ਕਿਸਾਨਾਂ ਦੀ ਵੱਡੀ ਸੇਵਾ ਕਰਦਾ। ਠੀਕ ਹੈ, ਸਾਰੀਆਂ ਸਰਕਾਰਾਂ ਕਹਿੰਦੀਆਂ, ਕਹਿਣ 'ਚ ਕੀ ਹੁੰਦਾ, ਹਕੀਕਤ 'ਚ ਤਾਂ ਕੁਝ ਦਿਖੇ।
ਤੇ ਤੁਸੀਂ ਕਹੀ ਬਾਈ ਤਰੀਕ ਨੂੰ ਤੁਸੀਂ ਕਨਵੈਨਸ਼ਨ ਮੁਕਾਈ ਬੁਲਾਈ ਹੈ ਜੀ, ਤੇ ਉਹਦੇ ਵਿੱਚ ਕਿਹਨਾਂ ਕਿਹਨਾਂ ਲੀਡਰਾਂ ਦੇ ਆਉਣ ਦੀ ਉਮੀਦ ਕਰਦੇ ਹੋ
ਹਾਂ ਹਾਂ ਆ ਨਹੀਂ, ਉਹ ਤਾਂ ਕੰਸਟੀਟਿਊਸ਼ਨ ਕਲੱਬ ਦੇ ਦੋਵੇਂ ਫੋਰਮਾਂ ਦੇ ਲੀਡਰ ਆਉਣਗੇ ਪੂਰੇ ਦੇਸ਼ ਭਰ 'ਚੋਂ, ਤੇ ਉੱਥੇ ਅਸੀਂ ਚਰਚਾ ਕਰਾਂਗੇ ਐਮਐਸਪੀ ਗਰੰਟੀ ਕਾਨੂੰਨ ਤੇ, ਉੱਥੇ ਚਰਚਾ ਕਰਾਂਗੇ ਆਪਾਂ ਕੀ ਉਹਨੂੰ ਕਹਿੰਦੇ ਆ ਇਹ ਪ੍ਰਾਈਵੇਟ ਬਿੱਲ ਬਾਰੇ, ਔਰ ਵਿਰੋਧੀ ਧਿਰਾਂ ਨੂੰ ਮਿਲਾਂਗੇ।
ਜੀ? ਜੀ, ਵਿਰੋਧੀ ਧਿਰ ਤਾਂ ਅਕਸਰ ਸਰਕਾਰ ਦੇ ਖਿਲਾਫ ਹੀ ਬੋਲਣਗੇ, ਉਹ ਤਾਂ ਕਹਿਣਗੇ ਵੀ ਆਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ, ਬਾਹਰ ਸਰਕਾਰ ਜਾ ਕੇ ਲਾਉਣ ਨਾ ਲਾਉਣ ਜੀ।
ਨਾ ਜੀ, ਕਿਉਂ ਨਹੀਂ? ਜੇ ਵਿਰੋਧੀ ਧਿਰ ਪ੍ਰਾਈਵੇਟ ਬਿੱਲ ਲੈ ਕੇ ਆਉਣ ਔਰ ਉਸ ਬਿੱਲ ਤੇ VOTING ਹੋਵੇ ਤੇ ਪਤਾ ਲੱਗ ਜਾਊ ਵੀ ਕਿਹੜੇ ਐਮਪੀ ਕਿਸਾਨਾਂ ਵਾਲੇ ਪਾਸੇ ਵੋਟ ਪਾਉਂਦੇ, ਕਿਹੜੇ ਨਹੀਂ ਪਾਉਂਦੇ। ਬੇਸ਼ੱਕ ਉਹਦੀ ਗੁੰਜਾਇਸ਼ ਘੱਟ ਆ, ਪਰ ਕਰਾਉਣੀ ਚਾਹੀਦੀ। ਮੈਂ ਤਾਂ VOTING ਕਰਾਉਣੀ ਕਿਸਾਨਾਂ ਦੀ ਮਸਲੇ ਤੋਂ ਬਾਅਦ ਚਰਚਾ।
ਕਾਰਪੋਰੇਟ ਘਰਾਣੇ ਬਿਨਾਂ ਦੇਸ਼ ਚੱਲ ਸਕਦਾ ਜੀ?
ਹਾਂ, ਬਿਲਕੁਲ, ਕਿਉਂ ਨਹੀਂ? ਕਾਰਪੋਰੇਟ ਜੇ ਨਿਕਲ ਜਾਵੇ ਤਾਂ ਦੇਸ਼ ਦਾ ਰਾਜ ਵਧੀਆ ਹੋ ਜਾਊਗਾ ਜੀ।
ਕਿੱਦਾਂ ਹੀ ਆਪਣੇ ਜਿੰਨੇ ਵੀ ਵਿਕਸਿਤ ਦੇਸ਼ ਨੇ, ਉਹ ਕਾਰਪੋਰੇਟ ਘਰਾਣੇ ਲਗਭਗ ਚਲਾ ਰਹੇ ਨੇ।
ਮੈਨੂੰ ਕਹਿ ਲੈਣ ਇਹ ਭਾਰਤ ਵੀ ਤਾਂ ਅੱਜ ਤੋਂ ਵੀਹ ਪੱਚੀ ਸਾਲਾਂ ਬਾਅਦ ਕਾਰਪੋਰੇਟ ਤੋਂ ਪਹਿਲਾਂ ਬਗੈਰ ਹੀ ਚੱਲਦਾ ਸੀ, ਲਘੂ ਉਦਯੋਗ ਸੀਗਾ, ਛੋਟਾ ਦੇਸੀ ਸਰਮਾਏਦਾਰ ਸੀ, ਐਂ ਤਾਂ ਨਹੀਂ ਕੋਈ ਲੱਗਦਾ ਵੀ ਨਹੀਂ ਹੈਗਾ।
ਤੁਸ ਤੁਸੀਂ ਕਹਿੰਦੇ ਹੋ ਲਘੂ ਉਦਯੋਗ ਹੋਣ, ਇਕੱਲੇ ਇਕੱਲੇ ਬੰਦੇ ਕੋਲ ਹੋ।
ਹਾਂ, ਕਿਉਂ ਨਾ? ਦੇਸੀ ਸਰਮਾਏਦਾਰ ਆ ਸਾਡੇ, ਲਘੂ ਉਦਯੋਗ ਆ, ਛੋਟਾ ਉਦਯੋਗ ਆ, ਖੇਤੀ ਐਗਰੀਕਲਚਰ ਸੈਕਟਰ ਹੈਗਾ ਬਹੁਤ ਬੜਾ, ਐ ਕੋਈ ਰੌਲਾ ਨਹੀਂ ਹੈਗਾ ਵੀ ਨਹੀਂ ਹੋ ਸਕਦਾ। ਮੈਂ ਨਹੀਂ।
ਧੰਨਵਾਦ ਜੀ। ਜਿਵੇਂ ਕਿ ਤੁਸੀਂ ਦੇਖਿਆ, ਕਿਸਾਨ ਆਗੂ sarwansinghpandher ਇਹ ਪੂਰੀਆਂ ਤਿਆਰੀਆਂ ਕਰੀ ਬੈਠੇ ਨੇ ਕਿ ਇਹ ਦਿੱਲੀ ਜਾਣ ਨੂੰ ਤਿਆਰ ਨੇ ਤੇ ਬਾਈ ਤਰੀਕ ਨੂੰ ਇਹਨਾਂ ਵੱਲੋਂ ਦਿੱਲੀ ਵਿੱਚ ਵਿਰੋਧੀ ਪਾਰਟੀਆਂ ਦੀ ਕਨਵੈਨਸ਼ਨ ਬੁਲਾਈ ਗਈ ਹੈ, ਜਿਸ ਵਿੱਚ ਇਹ ਐਮਐਸਪੀ ਤੇ ਕਈ ਹੋਰ ਮੰਗਾਂ ਰੱਖਣਗੇ ਤੇ ਵਿਰੋਧੀ ਪਾਰਟੀਆਂ ਤੋਂ ਉਹਨਾਂ ਬਾਰੇ ਚਰਚਾ ਕਰਨਗੇ।